ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਜਿਹੜੇ ਆਪਾਂ ਟਰਾਂਜਿਸ਼ਨ ਫੀਡ ਬਾਈ ਆਪਾਂ ਸੂਣ ਤੋਂ ਸੱਠ ਦਿਨ ਪਹਿਲਾਂ ਪਾਉਣੇ ਆ, ਉਹਦੇ ਬਾਰੇ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ ਬਾਈ। ਭਰਾ ਇਹ ਨਾ ਸੋਚਿਆ ਕਰੋ ਵੀ ਆਪਾਂ ਜੇ ਪੈਂਤੀ ਪੈਂਤੀ ਚੀਜ਼ਾਂ ਉਹ ਪਾ ਲਈਆਂ ਸੱਤਰ ਹੋ ਗਿਆ, ਪੰਦਰਾਂ ਇਹਦੇ ਵਿੱਚ ਆਪਾਂ ਮੰਨ ਛਿਲਕੇ ਪਾ ਲਏ ਪਚਾਸੀ ਹੋ ਗਿਆ, ਤੇ ਮਗਰ ਕੋਈ ਘੱਟ ਵੱਧ ਗਈ ਚੀਜ਼ ਵੀ ਜਿਵੇਂ ਗਾਹਾਂ ਵੱਧ ਗਈ ਦਸ ਕਿਲੋ, ਇਹਦੇ ਨਾਲ ਕੋਈ ਨਹੀਂ ਹੁੰਦਾ ਬਾਈ। ਚੀਜ਼ ਵੱਧ ਹੋ ਜਾਂਦੀ ਹੈ, ਕੁਆਂਟਲ ਤੋਂ ਵੱਧ ਹੋ ਜੂ, ਇਹ ਨਾ ਹੋਵੇ ਆਪਾਂ ਕੁਆਂਟਲ ਦੀ ਫਾਰਮੂਲਾ ਲੈਣਾ, ਕਿਉਂਕਿ ਆਪਾਂ ਜਿਹੜੀਆਂ ਚੀਜ਼ਾਂ ਨੇ ਇੰਨੇ ਆਪਾਂ ਵਰਤਣੀਆਂ ਨੇ ਇਹਦੇ ਵਿੱਚ। ਤਾਂ ਸਾਰੇ ਭਰਾਵਾਂ ਨੂੰ ਇਹ ਦੱਸਿਆ, ਵਰਤ ਕੇ ਦੇਖੋ ਇੱਕ ਇੱਕ ਪਸ਼ੂ ਤੇ, ਤੁਹਾਨੂੰ ਆਪ ਦੱਸੂ ਵੀ ਇਹ ਰਿਜ਼ਲਟ ਇਹਦਾ ਮਿਲਦਾ ਕਿਵੇਂ ਆ ਬਾਈ। ਉਹ ਚੀਜ਼ ਤੁਹਾਨੂੰ ਦੱਸਦੇ ਆ, ਜਿਹੜੀ ਵੀ ਚੀਜ਼ ਆਪਾਂ ਬਾਈ ਫਾਰਮ ਤੇ ਵਰਤਦੇ ਆਂਗੇ ਉਹ ਚੀਜ਼ ਆਪਾਂ ਬਾਈ ਸਾਰਿਆਂ ਨੂੰ ਦੱਸਦੇ ਹੁੰਦੇ, ਆਪਾਂ ਕਿਤੇ ਲੁਕੋ ਕੇ ਨਹੀਂ ਰੱਖੀ ਹੈਗੀ, ਕਿਉਂਕਿ ਬਾਈ ਕਰਮ ਸਾਰਿਆਂ ਦੇ ਆਪੋ ਉਹਦੇ ਨੇਗੇ, ਵਿੱਚ ਭਰਾ ਕਹਿੰਦੇ ਨੇ ਨਹੀਂ ਦੱਸਣੀ ਹੁੰਦੀ, ਤਾਂ ਅੱਜ ਤੁਹਾਨੂੰ ਉਹਦੇ ਬਾਰੇ ਦੱਸਦੇ ਆ ਬਾਈ। ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲਿਆ ਬਾਈ, ਘੱਟੋ ਘੱਟ ਅੱਠ ਨੌ ਸਾਲ ਹੋ ਗਏ ਪਾਉਂਦਿਆਂ ਨੂੰ। ਤੇ ਇਹਦੇ ਵਿੱਚ ਬਾਕੀ ਜਿਹੜਾ ਲੇਵੇ ਦੀ ਗਰੋਥ ਹੁੰਦੀ ਆ ਬਾਈ, ਵਿੱਚ ਭਰਾ ਕਹਿੰਦੇ ਨੇ ਵੀ ਆਪਣੇ ਝੋਟੀ ਦਾ ਜਾਂ ਮੱਝ ਦਾ ਲੇਵਾ ਬਾਈ ਛੋਟਾ ਗਾ, ਵੀ ਉਹ ਵੱਡਾ ਕਰਨਾ। ਪਹਿਲੀ ਗੱਲ ਤਾਂ ਮੈਂ ਭਰਾ ਉਹਨਾਂ ਨੂੰ ਇਹੀ ਬੇਨਤੀ ਹੈਗੀ, ਦੇਖੋ ਭਰਾ ਜਿਹੜੀ ਬਰੀਡ ਦੇ ਵਿੱਚ ਲੇਵਾ ਬਣ ਗਿਆ, ਜਾਂ ਉਹਦੀ ਬਿਊਟੀ ਬਣ ਗਈ, ਜਾਂ ਉਹਦੇ ਕੱਦ ਵਿੱਡ ਬਣ ਗਿਆ ਬਾਈ, ਉਹਨੂੰ ਬਾਈ ਕੋਈ ਨਹੀਂ ਬਦਲ ਸਕਦਾ ਹੈਗਾ। ਵੀ ਜੇ ਆਪਾਂ ਕਹੀਏ ਵੀ ਆਪਾਂ ਕੋਈ ਖੁਰਾਕ ਪਾ ਕੇ ਉਹਨੂੰ ਬਦਲ ਲਾਂਗੇ, ਜਾਂ ਆਪਾਂ ਉਹਨੂੰ ਕੋਈ ਖਾਦ ਖੁਰਾਕ ਕੋਈ ਇੰਜੈਕਸ਼ਨ ਲਾ ਕੇ ਟੀਕੇ ਵਗੈਰਾ ਲਾ ਕੇ ਉਹਨੂੰ ਆਪਾਂ ਲੇਵੇ ਨੂੰ ਵੱਡਾ ਕਰ ਲਾਂਗੇ ਜਾਂ ਉਹਦੀ ਬਿਊਟੀ ਬਣਾ ਲਾਂਗੇ, ਉਹ ਨਹੀਂ ਬਾਈ ਹੁੰਦਾ ਹੈਗਾ। ਕਿਉਂਕਿ ਭਰਾ ਵਿੱਚ ਕਹਿੰਦੇ ਨੇ, ਵਿੱਚ ਕੰਪਨੀ ਵਾਲੇ ਵੀ ਦੇਖੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕੰਪਨੀਆਂ ਬਹੁਤ ਕੁਝ ਕਹਿੰਦੇ ਨੇ, ਵੱਡੇ ਲੇਵੇ ਬਣਾ ਦਿੰਦੇ ਨੇ, ਐਂ ਕਰ ਦੂ ਬਾਹ ਕਰ ਦੂ ਬਾਈ। ਹਾਂ ਇੰਨੇ ਆ ਜਿਵੇਂ ਹੁਣ ਚਮਕਾ ਪਸ਼ੂਆਂ ਦੇ ਉੱਤੇ ਬਾਈ, ਦੇਖੋ ਸਾਰਿਆਂ ਦੇ ਉੱਤੇ ਚਮਕ ਆਪਾਂ ਮਿਨਰਲ ਪਾਓ, ਕਿਉਂਕਿ ਆਪਾਂ ਬਾਈ ਖਾਦ ਖੁਰਾਕ ਆਪਣੇ ਖੇਤਾਂ ਦੇ ਵਿੱਚੋਂ ਨਹੀਂ ਆਉਂਦੀ ਹੁਣ। ਅੱਗੇ ਤਾਂ ਆਪਣੇ ਖੇਤਾਂ 'ਚ ਜੜੀ ਬੂਟੀਆਂ ਕੱਸੀ ਦੇ ਪਾਣੀ ਲੱਗਦੇ ਤੇ ਬਾਰਿਸ਼ਾਂ ਹੁੰਦੀਆਂ ਤੇ ਉਹਦੇ ਨਾਲ ਜੜੀ ਬੂਟੀ ਬਹੁਤ ਉੱਗਦੀ ਤੀ, ਉਹ ਆਪਣੇ ਪਸ਼ੂ ਖੇਤ ਛੱਡ ਕੇ ਵੀ ਲੈ ਕੇ ਜਾਂਦੇ ਤੇ ਪੰਜ ਚਾਰ ਘੰਟੇ ਖੇਤਾਂ 'ਚ ਫਿਰ ਕੇ ਵੀ ਆਉਂਦੇ ਤੇ, ਤਾਂ ਉਹਦੇ ਨਾਲ ਬਾਈ ਸਾਰੇ ਜੋ ਘਾਟ ਵਾਧ ਤੇ ਪੂਰੀ ਹੋ ਜਾਂਦੀ ਸੀ। ਤੇ ਹੁਣ ਬਾਈ ਆਪਣੇ ਪਸ਼ੂ ਦੇਖੋ ਸਾਰੇ ਜਿੰਨੇ ਵੀ ਆਪਾਂ ਪੰਜਾਬ 'ਚ ਰਹਿਣ ਵਾਲੇ ਬਾਈ, ਥਾਂ ਬਹੁਤ ਘੱਟ ਗਏ, ਹੁਣ ਖੁੱਲ੍ਹਾ ਛੱਡਣ ਵਾਲਾ ਤਾਂ ਮਾਹੌਲ ਹੈ ਹੀ ਨਹੀਂਗਾ ਹਜੇ, ਹਰਿਆਣੇ 'ਚ ਤਾਂ ਟੋਬੇ ਟਾਬੇ ਹੈਗੇ ਬਾਈ। ਤੇ ਚਲੋ ਗੱਲ ਆਪਾਂ ਇੱਧਰ ਆਈਏ ਬਾਈ, ਜਿਹੜੇ ਆਪਾਂ ਟਰਾਂਜਿਸ਼ਨ ਫੀਡ ਦੀ ਗੱਲ ਕਰਦੇ ਹਾਂ, ਜਿਹੜੀ ਆਪਾਂ ਪਾਉਣੇ ਆ ਭਰਾ, ਤੇ ਆਪਾਂ ਜਿੰਨੇ ਵੀ ਆਪਣੇ ਪਸ਼ੂ ਤਿਆਰ ਹੁੰਦੇ ਨੇ ਬਹੁਤ ਸੋਹਣੇ ਤਿਆਰ ਹੁੰਦੇ ਨੇ ਬਾਈ। ਅੱਜ ਹੁਣ ਉਹਦੇ ਬਾਰੇ ਚ ਆਪਣਾ ਪੈਨ ਕਾਪੀ ਚੱਕ ਲਓ ਬਾਈ, ਆਪਾਂ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਭਰਾ ਬਣ ਕੇ ਗੁੱਸਾ ਤਾਂ ਨਾ ਕਰਿਆ ਕਰੋ, ਫੋਨ ਬਹੁਤ ਘੱਟ ਚੱਕੇ ਜਾਂਦੇ ਨੇ ਬਾਈ, ਤੇ WhatsApp ਤੇ ਜਵਾਬ ਬਹੁਤ ਘੱਟ ਦਿੱਤਾ ਜਾਂਦਾ, ਕਿਉਂਕਿ ਕੰਮਕਾਰ ਹੋਰ ਬਾਈ ਜ਼ਿਆਦਾ ਹੋ ਜਾਂਦੇ ਨੇ। ਤਾਂ ਕਰਕੇ ਤੁਸੀਂ ਪਿਆਰ ਬਾਈ ਬਹੁਤ ਦਿੰਦੇ ਹੋ, ਤੁਹਾਡੇ ਪਿਆਰ ਦੇ ਲਈ ਆਪਾਂ ਵੀਡੀਓ ਬਣਾਉਂਦੇ ਆ, ਆਪਾਂ ਨੂੰ ਇਹਦਾ ਕੋਈ ਲਾਲਚ ਨਹੀਂ ਹੈਗਾ ਬਾਈ। ਤੇ ਤਾਂ ਤੁਹਾਡੇ ਪਿਆਰ ਦੇ ਜ਼ਰੀਏ ਆਪਾਂ ਤੁਹਾਡੇ ਨਾਲ ਜੁੜਦੇ ਹਾਂ, ਕਿਉਂਕਿ ਆਪਾਂ ਨੂੰ ਵੀ ਮਾਣ ਹੁੰਦਾ ਵੀ ਆਪਣੇ ਨਾਲ ਇੰਨੇ ਭਰਾ ਜੁੜੇ ਹੋਏ ਨੇਗੇ ਤੇ ਇੰਨੇ ਆਪਾਂ ਨੂੰ ਮੁਹੱਬਤ ਕਰਦੇ ਨੇ ਬਾਈ। ਬਹੁਤ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਬਾਈ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ। ਤੇ ਹੁਣ ਬਾਈ ਆਪਾਂ ਉਹਦੇ ਵਿੱਚ ਪਾਉਣੇ ਕੀ ਆ, ਘੱਟੋ ਘੱਟ ਪਾਉਣੇ ਆ ਬਾਈ ਉਹ ਦੋ ਮਹੀਨੇ ਪਹਿਲਾਂ ਸੱਠ ਦਿਨ, ਫਿਰ ਉਹ ਵਧੀਆ ਰਿਜ਼ਲਟ ਦਿਖਾਉਂਦੀ ਆ ਪਸ਼ੂ ਤੇ, ਚਮਕ ਵੀ ਦਿੰਦੀ ਆ ਤੇ ਪਸ਼ੂ ਦੀ ਜਿਹੜੀ ਆਪਣੇ ਸਰੀਰ ਦੀ ਬਣਤਰ ਆ ਉਹ ਵੀ ਬਹੁਤ ਵਧੀਆ ਕਰਦੀ ਆ। ਮੇਨ ਉਹਦਾ ਕਾਰਨ ਆ ਬਾਈ, ਇੱਕ ਤਾਂ ਪਸ਼ੂ ਸੂ ਆਪਦੇ ਆਪ, ਇਹ ਨਹੀਂ ਹੈਗਾ ਵੀ ਆਪਾਂ ਨੂੰ ਖਿੱਚ ਧੂ ਕਰਨੀ ਪਊਗੀ ਜੇ ਆਪਣੀ ਸਹੀ ਸਲਾਮਤ ਉਹ ਪੈਗੀ। ਨੰਬਰ ਦੋ ਤੇ ਬਾਈ ਜੇਰ ਬਾਈ ਤਿੰਨ ਚਾਰ ਘੰਟਿਆਂ ਦੇ ਵਿੱਚ ਪੂਰੀ ਸਹੀ ਆਪਦੇ ਆਪ ਪੈ ਜਾਂਦੀ ਹੈ ਬਾਈ, ਉਹ ਜੇਰ 'ਚ ਕਿਤੇ ਦਿੱਕਤ ਨਹੀਂ ਆਈ ਬਾਈ ਆਪਾਂ ਨੂੰ, ਨੰਬਰ ਦੋ। ਤੇ ਉਦੋਂ ਬਾਅਦ ਬਾਈ ਫਿਰ ਜਿੰਨਾ ਪਸ਼ੂ ਨੇ ਦੁੱਧ ਦੇਣਾ ਹੁੰਦਾਗਾ, ਜਿੰਨੀ ਉਹਦੀ ਕਪੈਸਿਟੀ ਆ ਦੁੱਧ ਦੇਣ ਦੀ ਬਾਈ, ਉਹਦੇ ਪਿਛਲੇ ਖਾਨਦਾਨ ਤੇ ਲਾ ਲਓ ਜਾਂ ਚੰਗੇ ਸਾਹਨ ਤੇ ਜਾਂ ਉਹਦੀ ਮਾਂ ਦੇ ਸਿਰ ਤੇ ਉਹਦੀ ਬਰੀਡ, ਜਿੰਨਾ ਉਹਨੇ ਦੁੱਧ ਦੇਣਾ ਬਾਈ, ਉਹ ਫੀਡ ਆ ਜਿਹੜੀ ਉਹਨੂੰ ਪੀਕ ਲੈਵਲ ਤੇ। ਬਾਈ ਜੀ, ਜਿਹੜੀ ਆਪਾਂ ਸੱਠ ਦਿਨ ਪਹਿਲਾਂ ਸਮਾਨ ਪਾਉਣਾ ਉਹਦੇ ਬਾਰੇ ਆਪਾਂ ਪੈਨ ਕਾਪੀ ਚੱਕ ਲਓ ਬਾਈ, ਸਾਰਿਆਂ ਦੱਸਦੇ ਆ ਵੀ ਆਪਾਂ ਕੀ ਕੀ ਆਈਟਮਾਂ ਪਾਉਣਾ ਉਹਦੇ ਵਿੱਚ। ਪਹਿਲਾਂ ਤਾਂ ਬਾਈ ਆਪਾਂ ਉਹਦੇ ਵਿੱਚ ਨਾਜ ਲਾ ਲਓ ਬਾਈ, ਨਾਜ ਆਪਾਂ ਪੈਂਤੀ ਕੁ ਕਿਲੋ ਦੇ ਹਿਸਾਬ ਨਾਲ ਪਾਉਣੇ ਆ ਬਾਈ। ਉਹਦੇ ਵਿੱਚ ਕਣਕ ਹੋ ਗਈ, ਮੱਕੀ ਹੋ ਗਈ, ਰੁੱਤ ਮੁਤਾਬਕ ਬਾਈ ਜੌਂ ਵੀ ਪਾ ਸਕਦੇ ਆ, ਸਿਆਲ 'ਚ ਬਾਜਰਾ ਵੀ ਪਾ ਸਕਦੇ ਆ ਬਾਈ। ਉਦੋਂ ਬਾਅਦ ਬਾਈ ਫੇਰ ਆ ਗਿਆ ਉਹਦੇ ਵਿੱਚ ਜਿਵੇਂ ਛੋਲਿਆਂ ਦੀ ਆਈਟਮ ਬਾਈ, ਛੋਲਿਆਂ ਦੀ ਕੋਈ ਜਿਹੜੀ ਸਸਤੀ ਚੀਜ਼ ਮਿਲਦੀ ਆ, ਚੂਰੀ ਵਧੀਆ ਮਿਲਦੀ ਆ ਬਾਈ, ਖੰਡਾ ਮਿਲਦਾ, ਚਾਹੇ ਆਪਾਂ ਨੂੰ ਸਸਤੇ ਜਿਹੇ ਛੋਲੇ ਮਿਲਦੇ ਆ ਉਹ ਬਾਈ ਪੈਂਤੀ ਕਿਲੋ ਬਾਈ ਆਪਾਂ ਉਹ ਪਾਉਣੇ ਹੈਗੇ। ਤੇ ਇਹ ਹੋ ਗਿਆ ਬਾਈ ਸੱਤਰ ਕਿਲੋ। ਤੇ ਇਹਦੇ ਵਿੱਚ ਪੰਦਰਾਂ ਕੁ ਕਿਲੋ ਆਪਾਂ ਪਾਉਣੇ ਛਿਲਕੇ, ਕਣਕ ਦਾ ਚੋਕਰ ਲਾ ਲਓ ਬਾਈ, ਛਿਲਕਾ ਲਾ ਲਓ ਤੇ ਆਪਣਾ ਸੋਇਆ ਦੀ ਚੂਰੀ ਲਾ ਲਓ ਬਾਈ, ਪੰਦਰਾਂ ਕਿਲੋ ਬਾਈ ਉਹ ਪਾ ਲਓ। ਤੇ ਸੱਤਰ ਤੇ ਪੰਜ ਇਹ ਮੰਨ ਪਚਾਸੀ ਕੁ ਕਿਲੋ ਹੋ ਗਿਆ ਬਾਈ। ਇਹ ਤੋਂ ਬਾਅਦ ਬਾਈ ਆਪਾਂ ਜੋ ਇਹਦੇ ਵਿੱਚ ਡੀਓਸੀ ਪਾਉਣੇ ਆ, ਚਾਹੇ ਤਾਂ ਸੋਇਆ ਦੀ ਡੀਓਸੀ ਪਾ ਲਓ ਬਾਈ ਦਸ ਕੁ ਕਿਲੋ, ਤੇ ਚਾਹੇ ਆਪਾਂ ਸਰੋਂ ਦੀ ਡੀਓਸੀ ਵੀ ਪਾ ਸਕਦੇ ਹਾਂ ਬਾਈ, ਖਲ ਵੀ ਪਾ ਸਕਦੇ ਹਾਂ। ਤੇ ਉਦੋਂ ਬਾਅਦ ਬਾਈ ਆਪਾਂ ਪੰਜ ਤੋਂ ਸੱਤ ਕਿਲੋ ਵਿੱਚ ਆਪਾਂ ਇਹਦੇ ਸਰੋਂ ਵੀ ਐਡ ਕਰ ਸਕਦੇ ਹਾਂ ਬਾਈ, ਜੇ ਆਪਣੇ ਘਰ ਦੀ ਸਰੋਂ ਹੈਗੀ ਆ ਤਾਂ ਉਹ ਐਡ ਕਰ ਲਓ, ਜੇ ਨਹੀਂ ਵੀ ਆਪਾਂ ਸਰੋਂ ਪਾਉਣੀ ਤਾਂ ਜਿਹੜੀਆਂ ਇਹ ਮਗਲੀ ਆਈਟਮਾਂ ਬਾਈ ਦਸ ਪੰਦਰਾਂ ਕਿਲੋ ਵਾਲੀ, ਇਹਦੇ ਵਿੱਚ ਆਪਾਂ ਸਰੋਂ ਦੀ ਡੀਓਸੀ ਵੀ, ਸਰੋਂ ਦੀ ਖਲ ਵੀ ਜਾਂ ਆਪਣਾ ਸੋਇਆ ਦੀ ਕੋਈ ਵੀ ਆਈਟਮ ਪਾ ਸਕਦੇ ਹਾਂ ਆਪਾਂ, ਜਿਵੇਂ ਚੂਰੀ ਵੀ ਆਉਂਦੀ ਆ ਬਾਈ ਤੇ ਆਪਣਾ ਡੀਓਸੀ ਆਉਂਦੀ ਆ, ਜਿਹਨੂੰ ਆਪਾਂ ਖਾਲੀ ਕਹਿ ਦਿੰਦੇ ਆ ਬਾਈ ਮੰਨ, ਇਹ ਪਾ ਸਕਦੇ ਆ ਬਾਈ, ਇਹ 'ਚ ਕੋਈ ਵਾਲਾ ਫਰਕ ਨਹੀਂ ਹੁੰਦਾ ਹੈਗਾ। ਹੋ ਸਕੇ ਜੇ ਆਪਾਂ ਪੰਜ ਸੱਤ ਕਿਲੋ ਸਰੋਂ ਪਾ ਲਈ ਤਾਂ ਬਹੁਤ ਵਧੀਆ ਚੀਜ਼ ਹੁੰਦੀ ਆ ਤੇ ਉਹਦੇ ਨਾਲ ਪਸ਼ੂ ਦੇ ਚਮਕ ਬਹੁਤ ਆਉਂਦੀ ਆ। ਤੇ ਹੁਣ ਬਾਈ ਉਸ ਤੋਂ ਬਾਅਦ ਆਪਾਂ ਜਿਹੜੀ ਚੀਜ਼ ਵਧੀਆ ਐਡ ਕਰਦੇ ਹਾਂ ਜਿਹਦੇ ਨਾਲ ਰਿਜ਼ਲਟ ਵਧੀਆ ਮਿਲਦਾ ਬਾਈ, ਇਹਦੇ ਵਿੱਚ ਆਪਾਂ ਬਾਈ ਤਿੰਨ ਕਿਲੋ ਪਾਉਣੀ ਅਲਸੀ ਬਾਈ, ਤਿੰਨ ਕਿਲੋ ਹਾਲੋਂ, ਤਿੰਨ ਕਿਲੋ ਤਿਲ ਹੋ ਗਏ ਬਾਈ, ਤੇ ਤਿੰਨ ਕਿਲੋ ਤਾਰਾ ਮੀਰਾ ਹੋ ਗਿਆ ਬਾਈ, ਤੇ ਚਾਰ ਆਈਟਮਾਂ ਹੋ ਗਈਆਂ। ਤੇ ਉਦੋਂ ਬਾਅਦ ਬਾਈ ਇਹਦੇ ਵਿੱਚ ਤਿੰਨ ਕੁ ਕਿਲੋ ਆਪਾਂ ਮਸਰੀ ਪਾ ਸਕਦੇ ਹਾਂ।
ਇਹ ਆਪਾਂ ਬਾਈ ਪੰਜ ਆਈਟਮਾਂ ਹੋ ਗਈਆਂ, ਪੰਦਰਾਂ ਕਿਲੋ ਆਈਟਮ ਇਹ ਹੋ ਗਈ ਬਾਈ। ਤੇ ਇਹਨੂੰ ਆਪਾਂ ਸਾਰੀ ਚੀਜ਼ ਨੂੰ ਇਕੱਠੀ ਕਰਕੇ ਮਿਲਾ ਕੇ ਇਹਦੇ ਵਿੱਚ ਨੂਨ ਤੇ ਮਿੱਠਾ ਛੋਟਾ ਜਿਹਾ ਵਾਫਰ ਨਹੀਂ ਪਾਉਣਾ ਬਾਈ ਇਹਦੇ ਵਿੱਚ ਸੂਣ ਵਾਲੇ ਪਸ਼ੂ ਨੂੰ ਆਪਾਂ। ਤੇ ਉਦੋਂ ਬਾਅਦ ਇਹਨੂੰ ਆਪਾਂ ਸਾਰਿਆਂ ਨੂੰ ਇਕੱਠਾ ਕਰਕੇ ਬਾਈ ਮੰਨ ਗ੍ਰਾਈਂਡਰ ਥਾਈਂ ਕਢਾ ਲਓ। ਉਦੋਂ ਬਾਅਦ ਇੱਕ ਦਿਨ ਦਾ ਤਿੰਨ ਤੋਂ ਚਾਰ ਕਿਲੋ ਡੇਲੀ ਦਾ ਇਹਨੂੰ ਪਾਓ ਬਾਈ। ਪਸ਼ੂ ਬਹੁਤ ਖੁਸ਼ ਹੋ ਕੇ ਖਾਂਦੇ ਨੇ ਬਾਈ, ਕੋਈ ਕੁੜੱਤਣ ਨਹੀਂ ਹੈਗੀ, ਕੋਈ ਇਹ 'ਚ ਇਹੋ ਜਿਹੀ ਚੀਜ਼ ਨਹੀਂ ਹੈਗੀ ਵੀ ਪਸ਼ੂ ਨਾ ਖਾਣ। ਇਹਦਾ ਬਹੁਤ ਵਧੀਆ ਬਾਈ ਟਰਾਂਜਿਸ਼ਨ ਫੀਡ ਬਣਦੀ ਆ। ਇਹਦੇ ਨਾਲ ਹੋ ਸਕੇ ਆਪਾਂ ਬਾਈ ਵਿਟਾਮਿਨ ਐਚ ਪਾ ਸਕਦੇ ਆਂਗੇ ਦਸ ਤੋਂ ਪੰਦਰਾਂ ਐਮ ਐਲ, ਕਿਉਂਕਿ ਉਹ ਚਮਕ ਵੀ ਵਧੀਆ ਦਿੰਦਾ, ਪਸ਼ੂ ਦੀ ਨਾੜ ਨੂੜ ਵੀ ਖੋਲਦਾ। ਇਹਦੇ ਨਾਲ ਬਾਈ ਪਸ਼ੂ ਤੁਹਾਨੂੰ ਇੱਕ ਪਸ਼ੂ ਨੂੰ ਵਰਤ ਕੇ ਦੇਖਿਓ, ਤੁਹਾਨੂੰ ਆਪ ਪਤਾ ਲੱਗੂ ਵੀ ਰਿਜ਼ਲਟ ਹੁੰਦਾ ਕੀ ਹੈਗਾ। ਇਹਦੇ ਵਿੱਚ ਭਰਾ ਇਹ ਨਾ ਸੋਚਿਆ ਕਰੋ ਵੀ ਆਪਾਂ ਜੇ ਪੈਂਤੀ ਪੈਂਤੀ ਚੀਜ਼ਾਂ ਉਹ ਪਾ ਲਈਆਂ ਸੱਤਰ ਹੋ ਗਿਆ, ਪੰਦਰਾਂ ਇਹਦੇ ਵਿੱਚ ਆਪਾਂ ਮੰਨ ਛਿਲਕੇ ਪਾ ਲਏ ਪਚਾਸੀ ਹੋ ਗਿਆ, ਤੇ ਮਗਰ ਕੋਈ ਘੱਟ ਵੱਧ ਗਈ ਚੀਜ਼ ਵੀ ਜਿਵੇਂ ਗਾਹਾਂ ਵੱਧ ਗਈ ਦਸ ਕਿਲੋ। ਇਹਦੇ ਨਾਲ ਕੋਈ ਨਹੀਂ ਹੁੰਦਾ ਬਾਈ, ਚੀਜ਼ ਵੱਧ ਹੋ ਜਾਂਦੀ ਹੈ, ਕੁਆਂਟਲ ਤੋਂ ਵੱਧ ਹੋ ਜੂ। ਇਹ ਨਾ ਹੋਵੇ ਆਪਾਂ ਕੁਆਂਟਲ ਦੀ ਫਾਰਮੂਲਾ ਲੈਣਾ, ਕਿਉਂਕਿ ਆਪਾਂ ਜਿਹੜੀਆਂ ਚੀਜ਼ਾਂ ਨੇ ਇੰਨੇ ਆਪਾਂ ਵਰਤਣੀਆਂ ਨੇ ਇਹਦੇ ਵਿੱਚ। ਤਾਂ ਸਾਰੇ ਭਰਾਵਾਂ ਨੂੰ ਇਹ ਦੱਸਿਆ, ਵਰਤ ਕੇ ਦੇਖੋ ਇੱਕ ਇੱਕ ਪਸ਼ੂ ਤੇ, ਤੁਹਾਨੂੰ ਆਪ ਦੱਸੂ ਵੀ ਇਹ ਰਿਜ਼ਲਟ ਇਹਦਾ ਮਿਲਦਾ ਕਿਵੇਂ ਆ ਬਾਈ ਪਸ਼ੂ ਦਾ। ਜੇਰ ਸਹੀ ਸਲਾਮਤ ਪਊ ਬਾਈ ਪਸ਼ੂ ਦਾ, ਸੂਆ ਆਪਦੇ ਆਪ ਸੂਆ ਸੂ ਆਪਦੇ ਆਪ ਪਸ਼ੂ ਕੋਈ ਹੱਥ ਲਾਉਣ ਦੀ ਲੋੜ ਨਹੀਂ, ਜਿੰਨੇ ਦੁੱਧ ਦੀ ਕੁਆਲਿਟੀ ਹੋਊ ਬਾਈ ਉਹ ਸਹੀ ਆਊਗੀ। ਤਾਂ ਸਾਰੇ ਭਰਾ ਫੋਨ ਤੇ WhatsApp ਤੇ ਜਿਹੜੇ ਪੁੱਛਦੇ ਤੇ ਸਾਰਿਆਂ ਨੂੰ ਇਹੀ ਦੱਸਿਆ, ਇਹ ਆਪਾਂ ਵਰਤਦੇ ਹਾਂ ਨੌ ਸਾਲ ਦੇ, ਬਹੁਤ ਵਧੀਆ ਰਿਜ਼ਲਟ ਆ ਬਾਈ। ਸਾਰਿਆਂ ਨੂੰ ਜੁੜਨ ਲਈ ਬਾਈ ਬਹੁਤ ਬਹੁਤ ਧੰਨਵਾਦ ਬਾਈ। ਲਾਇਕ ਫੋਲੋ ਸ਼ੇਅਰ ਬਾਈ ਜ਼ਰੂਰ ਕਰਿਆ ਕਰੋ। ਤਾਂ ਆਪਣਾ ਦੇਖੋ ਆਪਣੇ ਕਾਫ ਨੇ ਬਾਈ, ਇਹ ਵੀ ਆਪਾਂ ਨਾਲ ਦੀਆਂ ਚੀਜ਼ਾਂ ਪਾਉਣਾ ਬਾਈ। ਦੇਖੋ ਸਾਰੇ ਜੇ ਆਪਾਂ ਇਹਨੂੰ ਪਿਆਰ ਕਰਦੇ ਹਾਂ ਬਾਈ, ਦੇਖ ਸਾਰਾ ਇਹ ਮੰਨ ਸੱਤ ਕੁ ਮਹੀਨਿਆਂ ਦੀ ਹੋਊ, ਅੱਠ ਕੁ ਦੀ। ਤੇ ਚੱਲ ਪੁੱਤ, ਇਹ ਬਰੀਡ ਹੁੰਦੀ ਆ ਬਾਈ, ਕੰਮ ਆ ਬਾਈ ਦੁੱਧ ਲੇਵਾ ਬਾਈ, ਇਹ ਬਰੀਡ ਨੇ ਕੰਮ ਕਰਨਾ। ਜੇ ਆਪਾਂ ਇਹਦੇ ਵਿੱਚ ਕਹਿ ਦਾਂਗੇ ਵੀ ਖਾਨੀ ਆਪਾਂ ਕੋਈ ਜ਼ਿਆਦਾ ਆਈਟਮ ਤਕੜੀ ਪਾ ਕੇ ਇਹਦੇ ਵਿੱਚ ਆਪਾਂ ਇੰਜੈਕਸ਼ਨ ਲਾ ਕੇ ਵੀ ਦੁੱਧ ਵੱਧ ਕਢਾ ਲਾਂਗੇ, ਦੇਖੋ ਬਾਈ ਜੇ ਆਪਣਾ ਆਮ ਫਾਰਮ ਵਾਲਾ ਆਮ ਕਿਸਾਨ ਆ ਬਾਈ, ਉਹ ਤਾਂ ਇਹ ਸਿੰਪਲ ਚੀਜ਼ ਪਾ ਕੇ ਇਹਨਾਂ ਨੂੰ ਇੱਕ ਲੀਟਰ ਦੁੱਧ ਘੱਟ ਘਟਾ ਲੂ ਬਾਈ, ਉਹ ਸੂਏ ਵੱਧ ਲੈ ਲੂਗਾ। ਜੇ ਆਪਾਂ ਇਹਨਾਂ ਨੂੰ ਚਲੋ ਆਪਾਂ ਕਿਸੇ ਦਾ ਕੀ ਲੈਣਾ, ਆਪਾਂ ਦੂਜਿਆਂ ਫੀਡਾਂ ਪਾ ਕੇ ਦੁੱਧ ਇੱਕ ਕਿਲੋ ਵੱਧ ਕਢਾ ਲਾਂਗੇ ਬਾਈ, ਪਰ ਪਸ਼ੂ ਦੀ ਸਿਹਤ ਨਹੀਂ ਬਣਦੀ। ਆਪਣੇ ਪਸ਼ੂਆਂ ਦੀ ਬਾਈ ਸਿਹਤ ਦੇਖ ਲਓ ਸਾਰਿਆਂ ਦੀ ਇੱਕੋ ਜਿਹੀ ਆ, ਛੋਟੇ ਬੱਚੇ ਤੋਂ ਲਾ ਕੇ। ਇਹ ਨਹੀਂ ਹੋਊਗਾ ਵੀ ਕੋਈ ਬੱਚੇ ਦੀ ਗਰੋਥ, ਕੋਈ ਇਹ ਨਹੀਂ ਹੈਗਾ ਵੀ ਆਪਾਂ ਨੂੰ ਦੁੱਧ ਬਾਹਲਾ ਪਿਆਉਣਾ, ਕਿਉਂਕਿ ਬਾਈ ਸਾਨੂੰ ਵੀ ਹੁਣ ਸਾਡੇ ਲਈ ਅੱਸੀ ਪਸ਼ੂ ਆ ਗਏ ਬਾਈ, ਚੱਲਦੇ ਰਹਿੰਦੇ ਆ। ਚਲੋ ਕੁਛ ਵੀਹ ਪੱਚੀ ਪਸ਼ੂ ਸੇਲ ਵੀ ਕਰਦੇ ਆ ਸਾਲ ਦੇ ਛੋਟੇ ਵੱਡੇ ਤੇ ਮੰਨ, ਪਰ ਆਹ ਗਰੋਥਾਂ ਦੇਖ ਲਓ ਬਾਈ, ਇਹ ਸਾਰੀ ਘਰ ਦੀ ਖੁਰਾਕ ਤੇ ਨਹੀਂ ਆ। ਜਿੰਨੀਆਂ ਝੋਟੀਆਂ ਨੇ ਉਹ ਖੀਰਿਆਂ ਨੇ ਬਾਈ, ਦੋ ਦੰਦ ਨੇ, ਸੂਈਆਂ ਹੋਈਆਂ ਨੇ, ਮੰਨ ਗਰੋਥਾਂ ਚਮਕ ਇਹ ਸਾਰੀ ਆਪਦੇ ਘਰ ਦੇ ਦਾਣੇ ਦੀ ਆ ਬਾਈ। ਹੁਣ ਆਹ ਝੋਟੀਆਂ ਨੇ ਬਾਈ ਲੇਵੇ, ਇਹ ਥੋੜ੍ਹਾ ਬਸ ਇਹ ਸੋਚਣਾ ਪੈਂਦਾ ਵੀ ਜਦੋਂ ਆਪਾਂ ਸੀਮਨ ਧਰਾਉਣੇ ਆ ਵੀ ਕਿਹੜੇ ਸਾਹਣ ਚੰਗੇ ਲੇਵੇ ਪਾਉਂਦੇ ਨੇ, ਕਿਹੜਿਆਂ ਦੇ ਮਾਵਾਂ ਦੇ ਚੰਗੇ ਨੇ। ਦੇਖ ਬਾਈ ਝੋਟੀਆਂ, ਹੁਣ ਆਹ ਬਾਈ ਦੋ ਦੰਦ ਝੋਟੀ ਆ ਤੇ ਇਹਨੂੰ ਸੂਈ ਨੂੰ ਅਜੇ ਦਸ ਪੰਦਰਾਂ ਦਿਨ ਹੋਏ ਨੇ ਬਾਈ।
ਤੇ ਦੋਨੇ ਇੱਕ ਝੋਟੀ ਜਿਹੜੀ ਹੁਣ ਦਿਖਾਈ ਤੇ ਉਹ ਅੰਦਰ ਆ ਗਈ ਬਾਈ, ਉਹ ਆਪਣੇ ਕੱਲ ਦਿਨੇ ਸੂਪੀ ਤੀਗੀ। ਬਹੁਤ ਵਧੀਆ ਬਣਿਆ, ਚੰਗਾਈ ਜਾਂਦੀ ਆ ਬਾਈ। ਚਲੋ ਓਏ ਦੇਖੋ ਬਾਈ, ਹੁਣ ਤਾਂ ਇਹਨੇ ਚੰਗਾਤਾ ਕੁਛ ਤੇ ਬਹੁਤ ਵਧੀਆ ਤਿਆਰ ਹੋਈ ਆ ਬਾਈ। ਤੇ ਰੱਬ ਦੀ ਕਿਰਪਾ ਨਾਲ ਇਹਨੂੰ ਹੁਣ ਲੈ ਦਿਖਾਵਾਂਗੇ। ਆ ਬੈਠੇ ਆਪਣੇ ਕਟਰੂ, ਇਹਨਾਂ ਦੀ ਗਰੋਥਾ ਦੇਖੋ ਬਾਈ। ਚੱਲ ਪੁੱਤ ਦੇਖੋ ਜੀ, ਇਹ ਇਹ ਨਹੀਂ ਆ ਬਾਈ। ਦੇਖ ਜੇ ਆਪਾਂ ਇੱਥੋਂ ਲਾ ਕੇ, ਕੋਈ ਇਹ ਨਹੀਂ ਹੈਗਾ ਵੀ ਆਪਾਂ ਇਹਨਾਂ ਨੂੰ ਬਾਈ ਪੰਜ ਪੰਜ ਕਿਲੋ ਜਾਂ ਸੱਤ ਸੱਤ ਕਿਲੋ ਦੁੱਧ ਪਿਆਉਣੇ ਆ, ਇਹ ਨਹੀਂ ਹੈਗਾ ਬਾਈ। ਤੇ ਬਸ ਜਿਹੜੀ ਆਪਣੀ ਪਹਿਲਾਂ ਮਾਂ ਪਿਓ ਦੀ ਦੀ ਖੁਰਾਕ ਆਪਾਂ ਪਹਿਲਾਂ ਦੇ ਦਿੰਨੇ ਆ ਸੂਣ ਤੋਂ ਸੱਠ ਦਿਨ, ਉਹ ਕਟਰੂ ਨੂੰ ਵੀ ਲੱਗਦੀ ਆ ਬਾਈ, ਕਟਰੂ ਦੀ ਮਾਂ ਨੂੰ ਵੀ ਲੱਗਦੀ ਆ। ਕਿਉਂਕਿ ਜਦੋਂ ਖੁਰਾਕ ਚੰਗੀ ਖਾਧੀ ਹੋਊਗੀ ਤਾਂ ਬੱਚਾ ਵੀ ਬਾਈ ਸਰੀਰ ਨਹੀਂ ਤੋੜੂਗਾ। ਜਦੋਂ ਉਹਦੀ ਮਾਂ, ਜਦੋਂ ਆਪਾਂ ਹੁਣ ਪਹਿਲਾਂ ਸੱਠ ਦਿਨ ਇਹਨੂੰ ਖੁਰਾਕ ਚੱਜ ਦੀ ਨਾ ਪਈ, ਸਰੀਰ ਖੋਰਨ ਵਾਲੀ ਖੁਰਾਕ ਪੈ ਗਈ, ਤਾਂ ਬਾਈ ਬੱਚਾ ਗਰੋਥ ਨਹੀਂ ਕਰੂਗਾ। ਇਹ ਹੋਆ। ਆਓ ਦੇਖ ਲਓ ਬਾਈ, ਕੱਲ ਸੂਈ ਆ, ਕਿੱਡੀ ਕੁ ਕੱਟੀ ਹੈਗੀ, ਛੋਟੀ ਲੱਗਦੀ ਆ, ਕੱਟੀ ਦਿੱਤੇ ਆ ਬਾਈ ਜਨਮ। ਇਹਨੂੰ ਬਾਈ ਵੀਹ ਪੱਚੀ ਦਿਨ ਨੂੰ ਦੇਖਿਓ, ਇਹਦੇ ਨਾਲ ਦੀ ਗਰੋਥ ਹੋ ਜੂ ਬਾਈ। ਕਿਉਂਕਿ ਪਹਿਲਾਂ ਉਹਦੀ ਖਾਦ ਖੁਰਾਕ ਖਾਧੀ ਆ, ਉਹ ਉਹਦੇ ਵਿੱਚ ਆ ਸਰੀਰ ਦੇ ਖੂਨ ਘਮਾਊ ਤਾਂ ਉਹਨੇ ਗਰੋਥ ਪੂਰੀ ਵਧੀਆ ਕਰਨੀ ਆ। ਤਾਂ ਬਾਹਲਾ ਟਾਈਮ ਨਾ ਲਈਏ ਬਾਈ, ਕਿਉਂਕਿ ਲੰਬੀ ਵੀਡੀਓ ਦੇਖਣੀ ਬਹੁਤ ਔਖੀ ਹੋ ਜਾਂਦੀ ਆ। ਤਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੁੜਨ ਲਈ ਬਾਈ, ਜੋ ਦਿਲੋਂ ਪਿਆਰ ਕਰਦੇ ਨੇ। ਤਾਂ ਆਪਣਾ ਵੀ ਮਨ ਬਹੁਤ ਖੁਸ਼ ਹੁੰਦਾ ਜਦੋਂ ਬਾਈ ਫੋਨ ਵੀ ਕਰਦੇ ਨੇ, WhatsApp ਤੇ ਵੀ ਕਰਦੇ ਨੇ। ਪਰ ਬਾਈ ਟਾਈਮ ਘੱਟ ਹੋਣ ਦੀ ਬਜਾਏ ਨਾ ਕਿਤੇ ਨਹੀਂ ਟਾਈਮ ਚੱਕਿਆ, ਫੋਨ ਚੱਕਿਆ ਜਾਂਦਾ ਬਾਈ, ਫੋਨ ਵੱਧ ਆ ਜਾਂਦੇ ਨੇ, ਤਾਂ ਉਹਦੇ ਲਈ ਸਾਰਿਆਂ ਤੋਂ ਮਾਫੀ ਚਾਹੁੰਦਾ ਬਾਈ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਬਾਈ।